ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਉਸ ਦੇ ਸਾਥੀਆਂ ਵੱਲੋਂ ਕੱਲ ਲਗਭਗ ਛੇ ਗੇੜਾਂ ਦੇ ਵਿੱਚ ਮੀਟਿੰਗ ਹੋਈ। ਉਸ ਮੀਟਿੰਗ ਦੇ ਛੇ ਗੇੜ ਹੋਏ। ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ ਆਪਣੀਆਂ ਦਲੀਲਾਂ ਪੇਸ਼ ਕੀਤੀਆਂ ਗਈਆਂ ਖੇਤੀਬਾੜੀ ਕੇਂਦਰੀ ਮੰਤਰੀ ਸ਼ਿਵ ਸ਼ਿਵਰਾਜ ਚੌਹਾਨ ਅਤੇ ਉਸ ਦੇ ਸਾਥੀਆਂ ਸਾਹਮਣੇ ਕਿ ਇਸ ਤਰ੍ਹਾਂ ਕਰਨ ਨਾਲ ਦੇਸ਼ ਨੂੰ ਘਾਟਾ ਨਹੀਂ ਪਵੇਗਾ, ਦੇਸ਼ ਦੀ ਇਕਨੋਮੀ ਬੂਸਟ ਹੋਵੇਗੀ ਜੇਕਰ ਸੈਂਟਰ ਸਰਕਾਰ ਕਿਸਾਨਾਂ ਦਾ ਧਿਆਨ ਰੱਖੇਗੀ ਅਤੇ ਪੂਰੀਆਂ ਤੇਈ ਫਸਲਾਂ ਉੱਤੇ MSP ਦੇਵੇਗੀ। ਕਿਉਂਕਿ ਟੋਟਲ ਨੇ ਮੰਗਾਂ ਤੇਰਾਂ, ਤੇਰਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਹੈ ਕਿ ਭਾਰਤ ਦੇ ਕਿਸਾਨਾਂ ਨੂੰ ਉਹਨਾਂ ਦੀਆਂ ਤੇਈ ਫਸਲਾਂ ਉੱਤੇ ਸੈਂਟਰ ਸਰਕਾਰ MSP ਦੇਵੇ। ਇਹ ਸਭ ਤੋਂ ਵੱਡਾ ਮੁੱਦਾ ਹੈ। ਲਗਭਗ ਅੱਜ ਨੱਬੇ ਦਿਨ ਹੋ ਗਏ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ। ਉਧਰੋਂ ਸ਼ਿਵਰਾਜ ਚੌਹਾਨ ਨੇ ਮੀਟਿੰਗ ਹੋਣ ਤੋਂ ਪਹਿਲਾਂ ਲਗਭਗ ਦੋ ਘੰਟੇ ਜਦੋਂ ਕਾਨਫਰੰਸ ਹੋਈ, ਸ਼ਿਵਰਾਜ ਚੌਹਾਨ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਖੇਤੀਬਾੜੀ ਕੇਂਦਰੀ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਮੈਂ ਸਪੋਰਟ ਕਰਦਾ ਹਾਂ ਕਿਸਾਨ ਆਗੂ ਜਗਜੀਤ ਸਿੰਘ Dallewal ਦੀ। ਕਿਸਾਨ ਆਗੂ ਜਗਜੀਤ ਸਿੰਘ Dallewal ਦੀਆਂ ਸਾਰੀਆਂ ਮੰਗਾਂ ਤੇ ਨਹੀਂ ਮੰਨੀਆਂ ਜਾਣਗੀਆਂ, ਲੇਕਿਨ MSP ਮੰਗ ਜਿਹੜੀ ਹੈ ਰੱਖੀ ਗਈ ਹੈ ਉਹ ਮੰਨ ਲਈ ਜਾਵੇਗੀ, ਲੇਕਿਨ ਉਹਦੀਆਂ ਵੀ ਕੁਝ ਸ਼ਰਤਾਂ ਨੇ। ਕਣਕ, ਝੋਨਾ, ਮੱਕੀ ਅਤੇ ਜਿੰਨੀਆਂ ਵੀ ਦਾਲਾਂ ਨੇ ਪੰਜਾਬ ਦੇ ਵਿੱਚ ਜਾਂ ਭਾਰਤ ਤੋਂ ਪੰਜਾਬ ਤੋਂ ਬਾਹਰ ਸੌਰੀ, ਉਹ ਸਾਰੀਆਂ ਫਸਲਾਂ ਉੱਤੇ ਵਚਨਬੱਧ ਹੈ ਭਾਰਤੀ ਜਨਤਾ ਪਾਰਟੀ। ਸਮੇਂ-ਸਮੇਂ ਤੇ ਕਿਸਾਨਾਂ ਨੂੰ ਇਹਨਾਂ ਫਸਲਾਂ ਉੱਤੇ MSP ਮਿਲੇਗੀ, ਕਣਕ, ਝੋਨਾ, ਮੱਕੀ ਅਤੇ ਦੂਸਰੇ ਪਾਸੇ ਜਿੰਨੀਆਂ ਵੀ ਦਾਲਾਂ ਨੇ। ਉਹਨਾਂ ਨੇ ਕਿਹਾ ਕਿ ਬਾਕੀ ਫਸਲਾਂ ਤੇ ਸਾਡੇ ਹੱਥ ਖੜੇ ਨੇ, ਅਸੀਂ ਨਾ ਜਿਹੜੀ ਹੈ MSP ਦੇ ਸਕਦੇ ਹਾਂ। ਲੇਕਿਨ ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ ਕੱਲ ਲਗਭਗ ਪੰਜ ਤੋਂ ਛੇ ਗੇੜਾਂ ਦੇ ਵਿੱਚ ਮੀਟਿੰਗ ਹੋਈ, ਲੇਕਿਨ ਉਸ ਦੇ ਨਤੀਜੇ ਕੁਝ ਹੋਰ ਹੀ ਆਏ। ਪਹਿਲਾਂ ਹੀ ਕਹਿ ਦਿੱਤਾ ਸੀ ਡਾਕਟਰ ਸਵੈਮਨ ਸਿੰਘ ਨੇ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਜਿਹੜੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਨੇ, ਲਗਭਗ ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਉਹਨਾਂ ਦੇ ਨਾਲ ਵੱਡੀ ਸਾਜ਼ਿਸ਼, ਵੱਡਾ ਧੋਖਾ ਹੋ ਰਿਹਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਉਹਨਾਂ ਨੇ ਕਿਹਾ ਕਿ ਸਾਰਾ ਮਾਮਲਾ ਇਹ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਵੇਗਾ, ਨਾ MSP ਮਿਲਣੀ, ਨਾ ਕਿਸਾਨ ਆਗੂ ਜਗਜੀਤ ਸਿੰਘ Dallewal ਬਚਣੇ। ਉਹਨਾਂ ਨੇ ਕਿਹਾ ਕਿ ਕੀ ਭਾਰਤੀ ਜਨਤਾ ਪਾਰਟੀ ਇਸ ਗੱਲ ਦੀ ਗਰੰਟੀ ਦਿੰਦੀ ਹੈ? ਲੇਕਿਨ ਉਸ ਦੇ ਸੋਸ਼ਲ ਮੀਡੀਆ ਨੂੰ ਬੰਦ ਕਰ ਦਿੱਤਾ ਗਿਆ, ਪੰਜਾਬ ਦੇ ਵਿੱਚ ਉਹ ਚੱਲਿਆ ਨਹੀਂ। ਹੁਣ ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਸਰਵਣ ਸਿੰਘ ਪੰਧੇਰ ਕਾਫੀ ਤੱਤੇ ਹੋ ਗਏ ਨੇ। ਜਿਹੜੀ ਗੱਲ ਸ਼ਿਵਰਾਜ ਚੌਹਾਨ ਵੱਲੋਂ ਪਹਿਲਾਂ ਗਈ ਕਹੀ ਗਈ ਸੀ, ਕਣਕ, ਝੋਨਾ ਅਤੇ ਦਾਲਾਂ ਅਤੇ ਮੱਕੀ ਤੇ ਜਿਹੜੀ ਅਸੀਂ MSP ਤੇ ਦਿਆਂਗੇ, ਯਾਨੀ ਕਿ ਇਹਨਾਂ ਚਾਰ ਪੰਜ ਫਸਲਾਂ ਤੇ ਅਸੀਂ MSP ਦੇਣ ਨੂੰ ਵਚਨਬੱਧ ਹਾਂ, ਲੇਕਿਨ ਉਹ ਵੀ ਮੁੱਕਰ ਗਿਆ। ਹੁਣ ਮੀਟਿੰਗ ਜਿਹੜੀ ਹੈ ਤੇਈ ਮਾਰਚ ਨੂੰ ਚਲੀ ਗਈ ਹੈ, ਯਾਨੀ ਕਿ ਉਨੀ ਦੇਰ ਤੱਕ ਫਿਰ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਮਰਨ ਵਰਤ ਤੇ ਬੈਠਣਾ ਪਵੇਗਾ। ਯਾਨੀ ਕਿ ਹੁਣ ਉਹ ਵੀ ਮੰਗ ਨੂੰ ਕਿਤੇ ਨਾ ਕਿਤੇ ਹੋਸ਼-ਪੋਸ਼ ਕਰ ਦਿੱਤਾ ਗਿਆ ਹੈ। ਯਾਨੀ ਕਿ ਭਾਰਤੀ ਜਨਤਾ ਪਾਰਟੀ ਇਹ ਸਾਰੇ ਮਾਮਲੇ ਨੂੰ, ਇਹ ਸਾਰੇ ਧਰਨੇ ਨੂੰ ਠੰਡੇ ਬਸਤੇ ਵਿੱਚ ਪਾਉਣਾ ਚਾਹੁੰਦੀ ਹੈ। ਧੰਨ।